ਰਾਜਾ ਸਾਹਿਬ ਦੀ ਕਿਹੜੇ ਕਿਹੜੇ ਲੋਕ ਪਹੁੰਚੇ ਨੇ, ਕੀ
ਮੇਰੇ ਫਾਦਰ ਸਾਹਿਬ ਦੀ ਜੋ ਛੱਤਵੀਂ ਬਰਸੀ ਸੀ, ਉਹਦੇ ਵਿੱਚ ਸਾਰੀ ਕਾਂਗਰਸ ਦੀ ਲੀਡਰਸ਼ਿਪ, ਰਾਜਾ ਵੜਿੰਗ ਜੀ, ਬਾਜਵਾ ਸਾਹਿਬ, ਸਰਦਾਰ ਲਾਲ ਸਿੰਘ ਜੀ, ਧਰਮਵੀਰ ਗਾਂਧੀ ਜੀ ਅਤੇ ਅਕਾਲ ਤਖਤ ਸਾਹਿਬ ਵੱਲੋਂ ਜੋ ਅ, ਕਮੇਟੀ ਬਣਾਈ ਗਈ ਸੀ ਪੰਥ ਨੂੰ ਬਚਾਉਣ ਵਾਸਤੇ, ਉਹਨਾਂ ਦੇ ਮੈਂਬਰ ਝੁੰਦਾ ਸਾਹਿਬ, ਸ਼੍ਰੋਮਣੀ ਕਮੇਟੀ ਦੇ ਮੈਂਬਰ ਸਤਵਿੰਦਰ ਸਿੰਘ ਟੌਹੜਾ, ਹੋਰ ਵੀ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਅ, ਬਰਸਟ ਸਾਹਿਬ, ਐਮ ਐਲ ਏ ਸਾਹਿਬ ਵੀ ਆਏ ਨੇ, ਬੀਜੇਪੀ ਪਾਰਟੀ ਦੇ ਵੀ ਆਏ ਹਨ। ਇਹ ਸਾਰੀਆਂ ਪਾਰਟੀਆਂ ਦੇ ਸਾਰੇ ਲੋਕਾਂ ਨੇ ਆਣ ਕੇ ਇਹ ਛੱਤਵੀਂ ਬਰਸੀ 'ਤੇ ਆਣ ਕੇ ਬਹੁਤ ਪਿਆਰ ਦਿੱਤਾ ਹੈ। ਮੈਂ ਸਾਰੀ ਸੰਗਤ ਦਾ, ਸਾਰੀ ਲੀਡਰਸ਼ਿਪ ਦਾ ਤਹਿ ਦਿਲੋਂ ਹੱਥ ਜੋੜ ਕੇ ਧੰਨਵਾਦ ਕਰਦਾ ਕਿ ਬਹੁਤ ਤੁਸੀਂ ਕਿਰਪਾ ਕੀਤੀ ਹੈ।
ਅੱਜ ਭਾਵੇਂ ਚੀਫ ਮਿਨਿਸਟਰ ਦੀ ਕੁਰਸੀ ਲਾ ਲਓ, ਭਾਵੇਂ ਵਿਰੋਧੀ ਧਿਰ ਦੇ ਲੀਡਰ ਦੀਆਂ ਕੁਰਸੀਆਂ ਲਾ ਲਓ, ਭਾਵੇਂ ਕਿਸੇ ਪਾਰਟੀਆਂ ਦੇ ਪ੍ਰਧਾਨਾਂ ਦੀਆਂ ਕੁਰਸੀਆਂ ਲਾ ਲਓ, ਉਹ ਜਿਹੜੀ ਇੱਕ ਸ਼ਬਦਾਂ ਦੇ ਵਿੱਚ ਇੱਕ ਪਹਿਚਾਣ ਸੀ ਤੁਹਾਡੀ, ਇੱਕ ਜਿਹੜਾ ਤੁਹਾਡਾ ਕਿਰਦਾਰ ਸੀ, ਜਿਹੜਾ ਪੰਜਾਬ ਦੇ ਹਿੱਤ ਵਿੱਚ ਪੰਜਾਬ ਦੇ ਲੋਕਾਂ ਨਾਲ ਗੱਲ ਕਰਦਾ ਹਿੱਤ ਸੀ, ਉਹ ਰਹਿ ਨਹੀਂ ਗਿਆ। ਬਹੁਤ ਥੱਲੇ ਮਿਆਰ ਆਇਆ, ਜਿਹਦੇ ਕਾਰਨ ਸੂਬਾ ਵੀ ਬਹੁਤ ਵੱਡੀਆਂ ਕਦਰ ਜਿਹੜੀਆਂ ਅੱਜ ਕੀਮਤਾਂ ਉਹਨੂੰ ਅਦਾ ਕਰਨੀਆਂ ਪੈ
ਬਸ ਸਭ ਸੁਣਿਆ ਹੋਣਾ ਸਮਾਣੇ ਵਿੱਚ ਇੰਸੀਡੈਂਟ ਹੋਇਆ ਜਿਸ ਬੱਚਿਆਂ ਦੀ ਬਹੁਤ ਜਿਹੜੀ ਹੈ ਸੱਟ
ਦੇਖੋ, ਇਸ ਤਰ੍ਹਾਂ ਇਸ ਤੋਂ ਬਾਅਦ ਅਸੀਂ ਤਾਂ ਹੀ ਥੋੜਾ ਜਲਦੀ ਕਰਵਾਈ ਸੀ। ਇੱਕ ਬੱਚੇ ਦਾ ਤੇ ਭੋਗ ਦਾ ਟਾਈਮ ਹੀ ਇਹ ਹੈ, ਸੋ ਵਿਦਨ ਅਸੀਂ ਪੰਜ ਸੱਤ ਮਿੰਟ 'ਚ ਪਹੁੰਚਣਾ, ਸਾਰੀ ਜਗ੍ਹਾ ਜਾਣਾ। ਮੈਂ ਕਹਾਂ ਜਿਹੜੀ ਇਸ ਟਾਈਮ ਮੌਜੂਦਾ ਸਰਕਾਰ ਹੈ, ਮੈਂ ਉਸ ਤੇ ਮੁੱਖ ਮੰਤਰੀ ਨੂੰ ਇਹ ਬੇਨਤੀ ਕਰਾਂਗਾ ਕਿ ਸਮਾਣੇ ਹਲਕੇ ਦੇ ਵਿੱਚ ਤੇ ਨਾਲ ਦੇ ਹਲਕਿਆਂ 'ਚ, ਭਾਵੇਂ ਸਨੌਰ ਹੈ ਤੇ ਭਾਵੇਂ ਉਹ ਨਾਲ ਦਾ ਸ਼ਤਰਾਣਾ, ਇੱਥੇ ਇਲੀਗਲ ਮਾਈਨਿੰਗ ਦਾ ਕੰਮ ਵੱਡੇ ਪੈਮਾਨੇ ਤੇ। ਅਸੀਂ ਧਾਰਮਿਕ ਸਥਾਨ ਤੇ ਖੜੇ ਹਾਂ ਤੇ ਇਲੀਗਲ ਮਾਈਨਿੰਗ ਦਾ ਕੰਮ ਵੀ ਸਰਕਾਰ ਦੇ ਪੱਖੀ ਬੰਦੇ ਹੀ ਕਰਾ ਰਹੇ। ਆ ਜਿਹੜਾ ਇੱਕ ਵ- ਵੱਡਾ ਐਕਸੀਡੈਂਟ ਹੋਇਆ, ਉਹਦੇ ਵਿੱਚ ਵੀ ਜਿਹੜੇ ਟਿੱਪਰ ਇਸਤੇਮਾਲ ਹੋਏ ਨੇ, ਵਿਸ਼ੇਸ਼ ਤੌਰ ਇਸੇ ਜਮਾਤ ਨਾਲ ਤਾਲੁਕ ਰੱਖਣ ਵਾਲੇ ਬੰਦਿਆਂ ਦੇ ਮੈਨੂੰ ਪਤਾ ਲੱਗਿਆ ਕਿ ਥੋੜਾ ਜਿਹਾ ਚੀਫ ਮਿਨਿਸਟਰ ਨੂੰ ਗੰਭੀਰਤਾ ਦੇ ਨਾਲ, ਐਡਾ ਵੱਡਾ ਇੱਕ ਇਨਸੀਡੈਂਟ ਹੋਇਆ ਜਿਹਦੇ 'ਚ ਛੇ ਤੋਂ ਸੱਤ ਲੋਕ, ਵਿਸ਼ੇਸ਼ ਤੌਰ ਛੋਟੀ ਛੋਟੀ ਉਮਰ ਦੇ ਬੱਚੇ ਜਿਹੜੇ ਨੇ, ਉਹਨਾਂ ਦੀਆਂ ਮੌਤਾਂ ਹੋ ਜਾਣ, ਇਹਦਾ ਗਵਰਨਮੈਂਟ ਨੂੰ ਸਖਤੀ ਨਾਲ ਕੋਗਨੀਜੈਂਸ ਲੈਣਾ ਚਾਹੀਦਾ ਤੇ ਇਸ ਕਿਸਮ ਦਾ ਜਿਹੜਾ ਇਲੀਗਲ ਕੰਮ ਚੱਲ ਰਿਹਾ ਉਹਨੂੰ ਰੋਕਣਾ ਚਾਹੀਦਾ।
ਇਸ ਦੇ ਉੱਪਰ ਚੇਤਨ ਸਿੰਘ ਜੋੜਾ ਮਾਜਰਾ ਦਾ ਬਿਆਨ ਆਇਆ ਕਿ ਤੁਸੀਂ ਤੁਸੀਂ ਫਿਰ ਉਸ ਦੇ ਉੱਪਰ ਕੀ ਕਹਿਣਾ?
ਉਹ ਬਹੁਤ ਸ਼ਾਨਦਾਰ ਸ਼ਖਸੀਅਤ ਸੀਗੇ, ਸਿਆਸੀ ਤੌਰ ਤੇ ਵੀ ਪਰਪੱਕ ਲੀਡਰ ਸੀਗੇ। ਇਲਾਕੇ ਦੀ ਬਹੁਤ ਉਹਨਾਂ ਨੇ ਵਿਕਾਸ ਦਾ ਕੰਮ ਕੀਤਾ ਹੈਗਾ। ਕੁਰਬਾਨੀ ਦੀ ਭਾਵਨਾ ਸੀ ਉਹਨਾਂ ਅੰਦਰ, ਸਮਾਜ ਸੇਵਾ ਦੀ ਭਾਵਨਾ ਸੀਗੀ, ਨਿਰਛਲ ਸੀਗੇ, ਇਮਾਨਦਾਰ ਸੀਗੇ ਤੇ ਅਜਿਹੇ ਲੀਡਰਾਂ ਦੀ ਪਨੀਰੀ ਹੌਲੀ ਹੌਲੀ ਖਤਮ ਹੁੰਦੀ ਜਾ ਰਹੀ ਹੈਗੀ ਹੈ। ਉਹਨਾਂ ਨੇ ਕਿਸ ਤਰ੍ਹਾਂ ਆਪਣੀ ਪਾਰਟੀ ਦੀ ਵਿਚਾਰਧਾਰਾ ਵਾਸਤੇ, ਆਪਣੇ ਲੀਡਰ ਵਾਸਤੇ ਜਾਨ ਦਿੱਤੀ ਹੈ, ਇੱਦਾਂ ਦੀ ਉਦਾਹਰਨਾਂ ਅੱਜ ਕੱਲ੍ਹ ਦੇਖਣ ਨੂੰ ਨਹੀਂ ਮਿਲਦੀਆਂ ਹੈਗੀਆਂ। ਸੋ ਉਹ ਲੋਕਾਂ ਵਾਸਤੇ ਇੱਕ ਆਦਰਸ਼ ਲੀਡਰ ਸੀਗੇ। ਉਹ ਮੈਨੂੰ ਉਮੀਦ ਹੈ ਕਿ ਹੁਣ ਵੀ ਆਉਣ ਵਾਲੇ ਸਮੇਂ ਵਿੱਚ ਵੀ ਹੋਰ ਲੋਕ ਉਹਨਾਂ ਤੋਂ ਪ੍ਰੇਰਨਾ ਲੈ ਕੇ, ਉਹਨਾਂ ਦਾ ਬੇਟਾ ਹੈਗਾ ਹੈ ਸਰਦਾਰ ਜਗਤਾਰ ਸਿੰਘ ਰਾਜਲਾ, ਉਹ ਵੀ ਸਮਾਜ ਵਿੱਚ ਵਿਚਰਦੇ ਨੇ, ਸਿਆਸੀ ਤੌਰ ਤੇ ਵੀ, ਸਮਾਜਿਕ ਤੌਰ ਤੇ ਵੀ, ਉਹ ਵੀ ਉਹਨਾਂ ਕਦਰਾਂ ਕੀਮਤਾਂ ਨੂੰ ਲੈ ਕੇ ਵਿਚਰਦੇ ਨੇ। ਮੈਂ ਆਸ ਕਰਦਾ ਕਿ ਹੋਰ ਸਮਾਜ 'ਚ ਹੋਰ ਲੋਕ ਵੀ ਉਹਨਾਂ ਦੇ ਪਾਏ ਪੂਰਨੇ ਨਾਲ ਚੱਲਣ।
ਗੰਨ ਸਾਹਿਬ, ਇਸ ਰੋਡ ਤੇ ਬੱਚਿਆਂ ਨਾਲ ਦੁਰ ਦੁਰਘਟਨਾ ਹੋਈ ਆ, ਕੀ
ਹਾਂ, ਉਹ।
ਉਹ ਅਸੀਂ ਚਿੱਠੀ ਲਿਖਤੀ ਜੀ ਗਡਕਰੀ ਸਾਹਿਬ ਨੂੰ ਕਿ ਇਹਨੂੰ ਫੋਰ ਲੇਨਿੰਗ ਕੀਤਾ ਜਾਵੇ, ਜ਼ਮੀਨ ਦੀ ਕੋਈ ਜ਼ਮੀਨ ਸਰਕਾਰ ਕੋਲ ਹੈਗੀ ਹੈ ਤੇ ਤੁਸੀਂ ਮੈਂ ਜਦੋਂ ਵੀ ਹੁਣ ਸੈਸ਼ਨ ਸ਼ੁਰੂ ਹੋਇਆ, ਮੈਂ ਇਹਨੂੰ ਫੋਰ ਲੇਨ ਕਰਾਉਣ ਦੀ ਕੋਸ਼ਿਸ਼ ਕਰੂੰਗਾ ਜੀ, ਰਾਜਪੁਰਾ ਤੋਂ ਲੈ ਕੇ ਪਾਤੜਾਂ ਤੱਕ।
ਸਰ, ਟਿੱਪਰ ਚਾਲਕਾਂ ਲਈ ਕੀ ਆਪਾਂ ਵਿਸ਼ੇਸ਼ ਤੌਰ ਤੇ ਕਰ ਸਕਦੇ ਹਾਂ ਜੀ?
ਦੇਖੋ, ਟਿੱਪਰ ਚਾਲਕਾਂ ਦੇ ਹੈ ਕਿ ਉਹਦੀ ਸਪੀਡ ਜਿਹੜੀ ਲਿਮਟ ਹੈਗੀ ਹੈ, ਉਹ ਓਵਰਲੋਡ ਨਾ ਹੋਣ, ਸਪੀਡ ਲਿਮਟ ਨਿਸ਼ਚਿਤ ਕੀਤੀ ਜਾਵੇ। ਜਦੋਂ ਸਕੂਲ ਆਵਰਸ ਹੋਣ, ਉਹਨਾਂ ਦੇ ਟਿੱਪਰਾਂ ਦੀ ਜਿਹੜੀ ਜਿਹੜੀ ਆਵਾਜਾਈ ਉਹ ਬੰਦ ਕੀਤੀ ਜਾਵੇ ਸਕੂਲ ਆਵਰ ਦੇ ਵਿੱਚ।
ਸਕੂਲ ਸਕੂਲ ਵਾਲਿਆਂ ਨੂੰ ਜਾਂ ਆਟੋ ਜਿਹੜੇ ਚਾਲਕ ਨੇ ਜਾਂ ਜਿਹੜੇ ਵਹੀਕਲਸ ਦੇ ਘਰ ਬੱਚਿਆਂ ਨੂੰ ਛੱਡਣ ਜਾਂਦੇ, ਉਹਨਾਂ ਵਾਸਤੇ ਕੋਈ ਵਿਸ਼ੇਸ਼ ਤੌਰ
ਦੇਖੋ, ਉਹਨਾਂ ਨੂੰ ਵੀ ਬਹੁਤ ਧਿਆਨ ਨਾਲ ਚੱਲਣਾ ਚਾਹੀਦਾ। ਜ਼ਿੰਮੇਵਾਰੀ ਹੈ ਬਹੁਤ ਵੱਡੀ, ਜਿਸ ਚਾਹੇ ਕਿ ਜਿਹਦਾ ਅੱਜ ਕੱਲ੍ਹ ਇੱਕ ਇੱਕ ਬੱਚਾ ਹੈਗਾ ਹੈ, ਉਹ ਬੱਚੇ ਦੀ ਜ਼ਿੰਮੇਵਾਰੀ ਤੁਹਾਡੇ ਕੋਲ ਹੈ ਉਹਦੀ ਆਉਣ ਜਾਣ ਦੀ, ਅਤੇ ਉਹਨਾਂ ਨੂੰ ਵੀ ਬਹੁਤ ਧਿਆਨ ਨਾਲ ਆਪਣੀ ਜਿਹੜੀ ਡਰਾਈਵਿੰਗ ਉਹ ਕਰਨੀ ਚਾਹੀਦੀ ਹੈਗੀ।
ਤੇ? ਪ੍ਰਾਈਵੇਟ ਸਕੂਲ ਵਾਲੇ ਬੱਚਿਆਂ ਨੂੰ ਜਦੋਂ ਆਪਾਂ ਕੋਈ ਵੀ ਪੁੱਛਣ ਜਾਂਦਾ ਵੀ ਤੁਹਾਡੇ ਬੱਚੇ ਦਾ ਜੇ ਘਰ ਛੱਡਣ ਵਾਲੇ ਜਿਹੜੇ ਚਾਲਕ ਨੇ ਉਹ ਬ- ਬੱਚਿਆਂ ਨੂੰ ਓਵਰਲੋਡ ਭਰਦੇ ਨੇ ਜਾਂ ਕੁਛ, ਤਾਂ ਉਹ ਉਹਨਾਂ ਦਾ ਜਵਾਬ ਕੋਈ ਮਤਲਬ ਸਪਸ਼ਟੀਕਰਨ ਵਾਲਾ ਨਹੀਂ ਹੁੰਦਾ ਜੀ।
ਹਾਂਜੀ, ਨਹੀਂ, ਇਹ ਤਾਂ ਬਦਕਿਸਮਤੀ ਹੈ ਮੁਲਕ ਦੀ। ਅਦਰਵਾਈਜ਼ ਤਾਂ ਨੇਬਰਹੁੱਡ ਸਕੂਲ ਚਾਹੀਦੇ ਹੈ ਕਿ ਬਈ ਜਿਹੜਾ ਬੰਦਾ ਇਲਾਕੇ 'ਚ ਰਹਿੰਦਾ, ਚਾਹੇ ਅਮੀਰ ਹੈ ਚਾਹੇ ਗਰੀਬ ਹੈ, ਇੱਕੋ ਸਕੂਲ ਜਾਣ ਉਹ। ਸਾਰੇ ਅਮਰੀਕਾ, ਸਾਰੇ ਯੂਰਪ, ਸਾਰੇ ਇਹ ਦੁਨੀਆ 'ਚ ਇਹੀ ਅਸੂਲ ਹੈ ਕਿ ਨੇਬਰਹੁੱਡ ਸਕੂਲ ਹੈਗੇ ਆ। ਹੁਣ ਕੀ ਹੈ, ਲੇਡੀ ਫਾਤਮਾ ਦੇ ਮੁੱਢ ਦਾ ਬੱਚਾ ਤੀਹ ਕਿਲੋਮੀਟਰ ਹੋਰ ਪਾਸੇ ਨੂੰ ਤੁਰਿਆ ਹੋਇਆ, ਉੱਥੋਂ ਦਾ ਬੱਚਾ ਲੇਡੀ ਫਾਤਮਾ ਨਾਲ ਤੁਰਿਆ ਹੋਇਆ, ਅਰਬਨ ਸਟੇਟ ਦਾ ਬੱਚਾ ਸੇਂਟ ਪੀਟਰ ਨੂੰ ਤੁਰਿਆ, ਸੇਂਟ ਪੀਟਰ ਦੇ ਗੁਆਂਢ 'ਚ ਪੜ੍ਹ ਰਹਿੰਦਾ ਬੱਚਾ ਉਹ ਹੋਰ ਤੀਹ ਕਿਲੋਮੀਟਰ ਦੂਰ ਜਾ ਰਿਹਾ। ਇਹ ਸਿਸਟਮ ਹੀ ਗਲਤ ਹੈ ਸਾਰਾ, ਇਹ ਬੰਦ ਹੋਣਾ ਚਾਹੀਦਾ। ਨੇਬਰਹੁੱਡ ਸਕੂਲ ਚਾਹੀਦੇ ਕਿ ਗੁਆਂਢ ਸਾਰੇ ਬੱਚੇ ਉਸ ਇਲਾਕੇ ਦੇ ਇੱਕੋ ਸਕੂਲ ਜਾਣ।
ਇੰਡੋ ਪਾਕ ਜੰਗ ਨੂੰ ਕਿਵੇਂ ਦੇਖਦੇ ਹੋ ਸਰ?
ਜੰਗ ਦੇ ਮੈਂ ਖਿਲਾਫ ਹੈਗਾ। ਹਿੰਦੁਸਤਾਨ ਨੂੰ ਵੀ, ਪਾਕਿਸਤਾਨ ਨੂੰ ਵੀ ਇਹਨਾਂ ਨੂੰ ਥੋੜ੍ਹੀ ਸਟੈਂਡ ਰੱਖਣੀ ਚਾਹੀਦੀ ਹੈਗੀ ਹੈ। ਜੋ ਹੋ ਗਿਆ ਸੋ ਹੋ ਗਿਆ, ਘੱਟੋ ਘੱਟ ਜੰਗ ਨਿਊਕਲੀਅਰ ਜੰਗ ਵੱਲ ਨੂੰ ਨਾ ਬਦਲੇ, ਐਟਮੀ ਹਥਿਆਰਾਂ ਦੀ ਜੰਗ ਨੂੰ ਨਾ ਬਦਲੇ। ਉਸ ਵਾਸਤੇ ਹੁਣ ਹਿੰਦੁਸਤਾਨ ਨੂੰ ਅਤੇ ਪਾਕਿਸਤਾਨ ਦੋਨਾਂ ਨੂੰ ਇਹ ਜੰਗ ਨੂੰ ਖਾਤਮਾ ਕਰਨਾ ਚਾਹੀਦਾ ਔਰ ਆਪਸੀ ਮਿਲ ਬੈਠ ਕੇ ਰਸਤਾ ਹੱਲ ਕਰਨਾ ਚਾਹੀਦਾ। ਮੈਂ ਜੰਗ ਦੇ ਖਿਲਾਫ ਹੈ, ਜੰਗ ਲੋਕਾਂ ਦੇ ਖਿਲਾਫ ਹੈ, ਜੰਗ ਸਰਮਾਏਦਾਰਾਂ ਦੇ ਹੱਕ 'ਚ ਹੈ, ਜੰਗ ਹਕੂਮਤਾਂ ਦੇ ਹੱਕ 'ਚ ਹੈ, ਜੰਗ ਆਮ ਲੋਕਾਂ ਦੇ ਖਿਲਾਫ ਹੈ।
ਬੀਬੀਐਮਬੀ ਮਾਮਲੇ ਵਿੱਚ ਕੀ ਕਹਿੰਦੇ ਹੋ ਜੀ?
ਬੀਬੀਐਮਬੀ ਤਾਂ ਦੇਖੋ ਪੰਜਾਬ ਦੇ ਹੱਕਾਂ ਦੇ ਪਹਿਲਾਂ ਡਾਕਾ ਮਾਰਦੇ ਆ। ਪਹਿਲਾਂ ਸਾਡਾ ਜਿਹੜਾ ਪਰਮਾਨੈਂਟ ਬੋਰਡ ਦਾ ਮੈਂਬਰ ਸੀ ਪਾਵਰ ਦਾ, ਉਹ ਚੱਕਿਆ ਇਹਨਾਂ ਨੇ, ਫਿਰ ਡੈਮ ਸੇਫਟੀ ਐਕਟ ਲੈ ਕੇ ਆਏ ਆ। ਹੌਲੀ ਹੌਲੀ ਪੰਜਾਬ ਦੇ ਪਾਣੀਆਂ ਦੇ, ਪੰਜਾਬ ਦੇ ਪਣ ਬਿਜਲੀ ਪ੍ਰੋਜੈਕਟਾਂ ਦੇ, ਪੰਜਾਬ ਦੇ ਬੀਬੀਐਮਬੀ ਜਿਹੜਾ ਬੋਰਡ ਸੀਗਾ ਉਹ ਤੇ ਸਰਕਾਰ ਨੇ ਕਬਜ਼ਾ ਕਰ ਲਿਆ, ਕੇਂਦਰ ਸਰਕਾਰ ਨੇ ਆਪਣੇ ਬਾਕੀ ਚਹੇਤੇ ਰਾਜਾਂ ਰਾਹੀਂ।
ਅਹ ਵੈਸੇ ਜੇ ਦੇਖਿਆ ਜਾਵੇ ਪਾਣੀ ਦੀ ਪਾਲਿਸੀ ਹੈ ਕੀ ਹੈ ਜੀ, ਕੀ ਕਹਿੰਦੇ ਜੀ ਐਕਚੁਅਲ ਸਰ?
ਨਹੀਂ, ਪਾਣੀ ਦਾ ਦੇਖੋ, ਪੰਜਾਬ ਦਾ ਪਾਣੀ ਜਿਹੜਾ ਸਾਨੂੰ ਤਾਂ ਰਿਪੇਰੀਅਨ ਅਸੂਲਾਂ ਤੱਕ ਪੂਰਾ ਪਾਣੀ ਮਿਲਣਾ ਚਾਹੀਦਾ। ਜਿਹੜਾ ਪਾਣੀ ਸਾਡਾ ਜਾ ਰਿਹਾ ਬਾਹਰ, ਸਾਨੂੰ ਤਾਂ ਮੁਆਵਜ਼ਾ ਮਿਲਣਾ ਚਾਹੀਦਾ।
ਆਓ ਜੀ ਸਰ, ਆ ਜਾਓ। ਦੋ ਸਰ ਸਰ ਖੜੇ ਹੋ। ਦਿਖਣਾ ਨਹੀਂ।
ਸਤਿਗੁਰ ਦੀ ਨਿੱਘੀ ਗੋਦ ਵਿੱਚ ਬੈਠ ਕੇ ਆਪਣੇ ਬਹੁਤ ਹੀ ਹਰਮਨ ਪਿਆਰੇ ਨੇਤਾ
ਇਕੱਲੇ ਇਕੱਲੇ ਹੋ ਜਾਓ, ਪਿੱਛੇ ਦਿਖਣਾ ਲੋਕਾਂ ਨੂੰ।
ਸ਼ਹੀਦ
ਬਹਿ ਜਾਓ।
ਸਰਦਾਰ ਹਰਦਿਆਲ ਸਿੰਘ ਜੀ ਰਾਜਲਾ ਨੂੰ ਸ਼ਰਧਾ ਦੇ ਸਤਿਕਾਰ ਭੇਟ ਕਰਨ ਵਾਸਤੇ ਸਰਦਾਰ ਜਗਤਾਰ ਸਿੰਘ ਜੀ ਰਾਜਲਾ ਤੇ ਸਮੁੱਚੇ ਪਰਿਵਾਰ ਨਾਲ ਦਿਲ ਦੀ ਸਾਂਝ ਵਧਾਉਣ ਵਾਸਤੇ ਤੇ ਸਤਿਗੁਰ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਨ ਵਾਸਤੇ ਆਏ ਗੁਰੂ ਪਿਆਰੇ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤੋਂ ਛੱਤੀ ਸਾਲ ਪਹਿਲਾਂ ਹਰ ਸਾਲ ਇੱਕ ਸਮਾਗਮ ਹੁੰਦਾ ਸੀ ਲੁਧਿਆਣੇ, ਅੱਜ ਵੀ ਹੋ ਰਿਹਾ। ਉਹ ਸਮਾਗਮ ਸ਼ਾਮ ਨੂੰ ਸ਼ੁਰੂ ਹੁੰਦਾ ਸੀ ਚਾਰ ਕੁ ਵਜੇ ਤੇ ਰਾਤ ਦੇ ਇੱਕ ਦੋ ਵਜੇ ਤੱਕ ਚੱਲਦਾ ਸੀ।
ਸਰ ਜੀ, ਬਹਿ ਜਾਓ। ਹੋ ਗਿਆ।